ਹਾਂਜੀ ਵੀਰਾਂ, ਸਤਿ ਸ਼੍ਰੀ ਅਕਾਲ। ਵੀਰੇ, ਇੱਕ ਐਨੀਮਲ ਰੈਸਕਿਊ ਕੀਤਾ ਸੀ।
ਨਾ, ਨਾ, ਇਹਨੂੰ ਨਹੀਂ, ਕੁੜੀ ਨੂੰ, ਇਹ ਡਰ ਜੂ।
ਠੀਕ ਹੈ ਜੀ, ਇਹ ਸਪੈਕਟੀਕਲ ਕੋਬਰਾ ਸੱਪ ਹੈ ਜੀ। ਠੀਕ ਹੈ ਜੀ, ਇਹ ਪੈਪਾਂ 'ਚ ਵੜਿਆ ਪਿਆ ਸੀ। ਇੱਧਰ ਮਾਰੋ ਜੀ ਕੈਮਰਾ ਮਾੜਾ ਜਿਹਾ। ਠੀਕ ਹੈ ਜੀ, ਆਹ ਅਸੀਂ ਹੁਣ ਫੜਿਆ ਜਾ ਕੇ ਜੀ। ਠੀਕ ਹੈ ਜੀ, ਹੁਣ ਅਸੀਂ ਇਹਨੂੰ ਫੜ ਕੇ ਕਿਤੇ ਦੂਰ ਜਾ ਕੇ ਛੱਡ ਦਾਂਗੇ ਜਾ ਕੇ। ਫਿਰ ਵੀ ਮੇਰੇ ਵੀਰ ਧਿਆਨ ਰੱਖੋ, ਬਰਸਾਤੀ ਮੌਸਮ ਚੱਲ ਰਿਹਾ ਅੱਜ ਕੱਲ੍ਹ। ਠੀਕ ਹੈ ਜੀ, ਇਹ ਸਾਡੀ ਭੈਣ ਖੜੀ ਹੈ ਜੀ, ਇੱਧਰ ਮਾਰੋ ਜੀ ਥੋੜ੍ਹਾ ਕੋਈ ਇੱਕ ਜੀ। ਇੰਨਾ ਕਰੋ, ਇਹਨੂੰ ਫੜਿਆ ਜੀ। ਠੀਕ ਹੈ ਜੀ, ਹੁਣ ਅਸੀਂ ਇਹਨੂੰ ਪੈਕ ਕਰਨ ਲੱਗੇ ਹਾਂ ਜੀ, ਫਿਰ ਤੁਹਾਨੂੰ ਅਸੀਂ ਇੱਥੋਂ ਛੱਡਾਂਗੇ, ਫਿਰ ਉਹਦੀ ਵੀਡੀਓ ਪਾਵਾਂਗੇ ਤੁਹਾਨੂੰ। ਲੈ ਮੇਰੇ ਵੀਰ, ਉਹ ਥੈਲਾ ਚੱਕ ਕੇ ਇੱਧਰ ਲੈ ਕੇ ਆਓ।
ਜਿੱਥੇ ਹੈ ਤੇਰੀਆਂ ਸੱਤ ਸਲਾਮਾਂ, ਤੇਰਾ ਸਾਰਾ ਥਾਂ, ਜਿੱਥੇ ਬਾਬਾ ਗੁੱਗਾ ਪੀਰ ਕੋਈ ਗਲਤੀ ਹੋਈ ਹੋ, ਮੇਰਾ ਬਾਬਾ ਜੀ, ਤੇਰਾ ਥਾਂ।
पीछे हो जाओ। इधर चला जा गुरु।
ਕਰਨ, ਡੈਡੀ ਨੂੰ ਕਰ ਸੋਨੂੰ ਫੋਨ। ਮੂੰਹ ਬੰਨੋ ਭਾਈ। ਡੈਡੀ ਨੂੰ ਦਿਖਾਉਣਾ ਹੈਗਾ।
ਵੀਡੀਓ ਬਣੀ ਹੋਈ ਹੈ।
ਹਾਂਜੀ ਵੀਰ ਜੀ, ਇੱਕ ਐਨੀਮਲ ਫੜਿਆ ਸੀ, ਆਹ ਅਸੀਂ ਰਿਲੀਜ਼ ਕਰ ਰਹੇ ਹਾਂ ਅਸੀਂ ਉਹਨੂੰ। ਆਹ ਕੋਬਰਾ ਸਨੇਕ ਹੈ ਜੀ ਇੱਕ। Okay, thank you.